ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਜਰਗ ਤੋਂ ਰਾਜਸਥਾਨ ਦਾ ਸਫ਼ਰ ਸ਼ੁਰੂ ਕਰ ਰਹੇ ਸੀ ਤੇ ਹੁਣ ਆਪਾਂ ਸਵੇਰੇ ਅਠਾਈ ਦਸ ਦੋ ਹਜ਼ਾਰ ਪੱਚੀ ਨੂੰ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਤੋਂ, ਜਿਹਨੂੰ ਤਲਵੰਡੀ ਸਾਹਿਬ ਵੀ ਕਹਿੰਦੇ, ਤੁਰਨ ਲੱਗੇ ਹਾਂ। ਇੱਥੋਂ ਤੁਰ ਕੇ ਆਪਾਂ ਅੱਜ ਤੋਂ ਆਪਣਾ ਅਸਲੀ ਸਫ਼ਰ ਸ਼ੁਰੂ ਹੋਊਗਾ ਤੇ ਅੱਜ ਆਪਾਂ ਪਹੁੰਚ ਜਾਣਾ ਰਾਜਸਥਾਨ ਤੇ ਉਸ ਤੋਂ ਬਾਅਦ ਜੋ ਵੀ ਅਪਡੇਟ ਹੁੰਦੀ ਆਪਾਂ ਤੁਹਾਨੂੰ ਚੈਨਲ ਰਾਹੀਂ ਦੇਈ ਜਾਵਾਂਗੇ। ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। Gagan cycling jarg ਦੇ ਆਪਣਾ ਚੈਨਲ ਹੈ ਤੇ ਜ਼ਰੂਰ ਜੁੜੇ ਰਿਹਾ ਕਰੋ ਇੱਦਾਂ ਹੀ। ਤੇ ਆਹ ਖੜਾ ਆਪਣਾ। ਲਓ ਵੀ ਆਹ ਆਪਣਾ ਉਹ ਰੂਮ ਸੀਗਾ ਜਿੱਥੇ ਆਪਾਂ ਰਾਤ, ਹਾਂਜੀ ਹਾਂ ਲਾ ਲਓ ਤੇ ਸਰਾਣੇ ਥੱਲੇ ਕੁਛ ਨਹੀਂ ਹੈਗਾ, ਇੱਕ ਵਾਰ ਚੈੱਕ ਕਰ ਲਓ ਫਿਰ ਵੀ। ਤੇ ਆਹ ਸੀਗਾ ਆਪਣਾ ਬਾਈ ਰੂਮ। ਇੱਕ ਵਾਰ ਅਸੀਂ ਕ੍ਰਾਸ ਵੈਰੀਫਾਈ ਕਰ ਰਹੇ ਹਾਂ ਕੋਈ ਸਾਡਾ ਰਹਿ ਤਾਂ ਨਹੀਂ ਗਿਆ, ਕਿਉਂਕਿ ਪਿਛਲੀ ਵਾਰ ਸਾਡੀ ਹੁੰਦੇ ਰਹਿੰਦੇ ਸਾਡੇ ਨਾਲ ਸਫ਼ਰ ਦੇ ਯਾਦਗਾਰੀ ਯਾਦਗਾਰੀ ਕਿੱਸੇ ਹੁੰਦੇ ਰਹਿੰਦੇ ਆ। ਇੱਧਰ ਤਾਂ ਆਪਣਾ ਓਕੇ ਆ। ਤੇ ਆਹ ਖੜਾ ਆਪਣਾ ਗੈਰੀ ਵੀਰ ਦਾ ਸਾਈਕਲ ਤੇ ਆਹ ਖੜਾ ਆਪਣਾ ਸਾਈਕਲ। ਤੇ ਹੁਣ ਆਪਾਂ ਪਾਉਣ ਲੱਗੇ ਇੱਥੋਂ ਚੱਲੇ ਚੱਲੀਏ ਫਿਰ ਗੈਰੀ ਵੀਰ, ਕਰੋ ਲੋਕ ਜਿੰਦਾ ਲਾ ਦਿਓ। ਹਾਂਜੀ, ਤੇ ਇਹ ਸੀਗਾ ਆਪਣਾ ਯਾਤਰੀ ਨਿਵਾਸ ਗੁਰਦੁਆਰਾ ਸ੍ਰੀ ਤਖਤ ਸਰ। ਗੁਰਦੁਆਰਾ ਦਮਦਮਾ ਸਾਹਿਬ ਤੋਂ ਤੁਰਦੇ ਹੋਏ ਸਾਈਕਲ ਆਪਣੇ ਪੂਰੇ ਰੈਡੀ ਨੇ ਤੇ ਇੱਧਰ ਸਕੂਲ ਵਾਲੇ ਜਵਾਕ ਆ ਰਹੇ ਨੇ ਟੂਰ ਤੇ ਹਨਾ। ਤੇ ਲਓ ਵੀ ਆਪਾਂ ਆ ਗਏ ਡੱਬਵਾਲੀ ਪੰਤਾਲੀ ਕਿਲੋਮੀਟਰ, ਰਾਮਾ ਮੰਡੀ ਬਾਰਾਂ ਕਿਲੋਮੀਟਰ। ਵੀ ਆਪਾਂ ਪੈਟਰੋਲ ਪੰਪ ਤੇ ਰੁਕੇ ਸੀਗੇ ਤੇ ਆਪਾਂ ਆਪਣੀ ਗੱਡੀਆਂ ਤੇ ਪਵਾਉਣਾ ਸੀਗਾ ਤੇਲ। ਤੇ ਆਹ ਖੜੀਆਂ ਨੇ ਗੱਡੀਆਂ ਤੇ ਇਹਦੇ ਟੈਂਕ ਤੇਲ ਵਾਲੇ ਆਹ ਦੇਖੋ, ਇਹ ਤੇਲ ਵਾਲੇ ਟੈਂਕ ਨੇ ਜਿਨ੍ਹਾਂ ਨਾਲ ਆਪਣੇ ਗੱਡੀਆਂ ਚੱਲਣੀਆਂ ਨੇ। ਸੋ ਰਸਤੇ ਦੇ ਵਿੱਚ ਤੁਹਾਨੂੰ ਪਤਾ ਤੇਲ ਪਾਣੀ ਜ਼ਰੂਰੀ ਆ, ਹਵਾ ਪਾਣੀ ਤਾਂ ਚਲੋ ਚੱਕੀ ਆ ਆਪਣਾ, ਪਰ ਹੁਣ ਤੇਲ ਪਾਣੀ ਪਾਉਣੇ ਆਪਾਂ ਇਹਨਾਂ ਵਿੱਚ। ਆ ਕੇ ਪੱਟੂਗੇ
ਹਾਂ, ਰਾਤ ਜਿਹੜਾ ਕਮਰਾ ਲਿਆ ਸੀ ਗੁਰਦੁਆਰਾ ਸਾਹਿਬ, ਪੱਖਾ ਇੰਨਾ ਕੁ ਤੇਜ਼ ਚੱਲਦਾ ਸੀ ਉਹਦਾ,
ਸਿਰਾ ਲਾਇਆ ਹੋਇਆ।
ਜਿਵੇਂ ਕਨੈਸਰ ਨਵਾਂ ਪਾਇਆ ਹੁੰਦਾ ਨਾ ਪੂਰਾ, ਮੈਂ ਕਹਿੰਦਾ ਚੱਕਰ ਇੰਨੇ ਤੇਜ਼।
ਸਹੀ ਗੱਲ ਆ, ਚੱਕਰ ਚੱਕਰ ਬਣੇ ਪਏ ਸੀ ਪੂਰੇ,
ਤੇ ਦੂਜੀ ਗੱਲ, ਬਾਥਰੂਮ 'ਚ ਲਾਈਟ ਨਹੀਂ ਸੀਗੀ, ਮਤਲਬ ਕਿ ਕੋਈ ਬਲਬ ਨਹੀਂ ਸੀ, ਟਾਰਚ ਇੱਕ ਰੱਖੀ ਲਮਕਾਈ ਜੀ, ਫੇਰ ਮਾੜਾ ਮੋਟਾ ਹੋਇਆ।
ਸੈੱਟ ਹੋਇਆ ਕੰਮ।
ਤੇ ਛੱਤ ਤੇ ਵੀ ਟਾਈਲਾਂ ਲੱਗੀਆਂ ਸੀ ਬਾਕੀ।
ਇਹ ਅਸੀਂ ਪਹਿਲੀ ਵਾਰ ਦੇਖਿਆ, ਬੜਾ ਮਤਲਬ ਜ਼ਬਰਦਸਤ ਵਿਊ ਸੀਗਾ ਉਹ।
ਹਾਂ, ਤੇ ਠੀਕ ਆ, ਚਲੋ ਆਪਾਂ ਅੱਜ ਜਿਹੜੀ ਆਪਣੀ ਹੋ ਰਿਹਾ ਸਫ਼ਰ ਤਕਰੀਬਨ ਨਾ ਨਰਮੇ ਵਿੱਚ ਹੀ ਹੋ ਰਿਹਾ ਵਾ, ਨਰਮੇ ਦੇ ਖੇਤ ਨੇ ਆਲੇ ਦੁਆਲੇ ਕਾਫੀ ਨੇ।
ਸਹੀ ਗੱਲ।
ਬਾਈ ਕੋਲੇ ਪਿੱਛੇ ਰੁਕੇ ਸੀ, ਚਾਹ ਪਈ ਸੀਗੀ ਉੱਥੋਂ ਗੁਰਦੁਆਰਾ ਸਾਹਿਬ ਤੋਂ,
ਅਸੀਂ ਕੇਸਲੀ ਭਰਾ ਲਏ ਸੀਗੇ।
ਇਹ ਚਾਹ ਭਰਾ ਲਈ ਥੋੜੀ ਜੀ, ਤੇ ਗਲਾਸ ਗਲਾਸ ਰਹਿ ਗਈ ਸੀ, ਮੈਂ ਕਿਹਾ ਹੁਣ ਪੀ ਲਈਏ। ਮਸੀਤਾਂ ਵਾ ਥੋੜੇ ਰਹਿ ਗਿਆ, ਅਠਾਰਾਂ ਕਿਲੋਮੀਟਰ ਮਿਲਦੇ ਆ।
ਤੇ ਅੱਜ ਆਪਾਂ ਦੋ ਬਾਰਡਰ ਕ੍ਰਾਸ ਕਰ ਦੇਣਾ, ਇੱਧਰ ਹਰਿਆਣਾ ਦਾ ਵੀ ਹੋਇਆ ਨਾ ਤੇ ਰਾਜਸਥਾਨ ਦਾ, ਮੇਨ ਗੱਲ
ਹਾਂ ਸੱਚ, ਅ ਪੰਜਾਬ ਤੋਂ ਬਾਹਰ ਆਪਾਂ ਹੱਦ ਐਂਟਰ ਹੋ ਗਏ ਸੀਗੇ, ਉੱਥੇ ਆਪਾਂ ਹਰਿਆਣੇ ਵਿੱਚ, ਹਰਿਆਣੇ ਵਿੱਚ ਐਂਟਰ ਹੋ ਗਏ। ਨਾਲ ਆ ਹਰਿਆਣਾ, ਇੱਧਰ ਨੂੰ ਪਿੱਛੇ ਨੂੰ ਸਾਰਾ ਹਰਿਆਣਾ ਚਲਾ ਜਾਂਦਾ ਤੇ ਉਹ ਉੱਪਰ ਆ ਸਾਰਾ ਰਾਜਸਥਾਨ ਆ ਜਾਂਦਾ। ਤੇ ਆਹੋ ਕਰਤਾ ਹੀ ਨਾ ਸੇਵਕਾ ਕੰਮ ਉਹੀ, ਚਾਹ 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 ਡਲਾਤੀ ਸੀ।
ਉਹ ਚੇਅਰਸ ਵਾਲਾ ਕੰਮ ਹੋ ਗਿਆ ਸੀ।
ਲੈ ਬਾਈ, ਚੀਅਰਸ।
ਚੇਅਰ ਇਹ ਬਈ ਚਾਹ ਹੀ ਆ ਇਹ, ਹੋਰ ਕਿਤੇ ਤੁਸੀਂ ਕੁਝ ਹੋਰ ਸਮਝੋ ਵੀ ਹੋਰ ਕਿਤੇ ਚੱਕਰ ਬਣਾਏ ਬੈਠੇ ਨੇ।
ਚਾਹ ਵਾ, ਨਹੀਂ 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 ਚਾਹ ਵਾ। ਤੇ ਸਾਨੂੰ ਖੁਰਾਕ ਦੀ ਬਹੁਤ ਸਖਤ ਲੋੜ ਆ ਅੱਗੇ ਜਾ ਕੇ।
ਹਾਂ
ਅੱਜ ਤਾਂ ਆਪਾਂ ਗੁਰਦੁਆਰਾ ਸਾਹਿਬ ਰਹਿਣਾ ਹਨਾ,
ਹਾਂ, ਹਨੂਮਾਨਗੜ੍ਹ ਸਾਹਿਬ, ਹਨੂਮਾਨ ਗੜ੍ਹ।
ਹਨੂਮਾਨ ਗੜ੍ਹ, ਠੀਕ ਆ। ਚਲੋ ਮਿਲਦੇ ਆ ਯਾਰ, ਘੰਟੀ ਜੀ ਦੱਬ ਦਿਆ ਕਰੋ, ਫੋਲੋ ਫੋਲੋ ਕਮੈਂਟ ਜ਼ਰੂਰ ਕਰ ਦਿਆ ਕਰੋ, ਠੀਕ ਆ।
ਹਾਜ਼ਰੀ ਲਵਾ ਲਿਆ ਕਰੋ ਵੀ ਅਸੀਂ ਦੇਖ ਰਿਹਾ ਤੁਹਾਨੂੰ।
ਬਾ ਵੀ ਅਸੀਂ ਉੱਠ ਖੜੇ ਜਾਂ ਅਸੀਂ ਕੰਮ ਤੇ ਚੱਲੇ ਆ, ਕੰਮ ਤੋਂ ਆ ਗਏ, ਠੀਕ ਆ।
ਹਾਂ, ਸਾਡੇ ਕੋਲ ਕਾਪੀ ਪਏ ਨੇ ਵੀ ਅਸੀਂ ਨੋਟ ਕਰੀ ਜਾਣਾ ਵੀ ਕਿਹੜਾ ਆ ਗਿਆ ਕਿਹੜਾ ਨਹੀਂ।
ਹਾਂ ਨਹੀਂ ਨਹੀਂ ਐ ਤਾਂ ਯਾਰ ਬੰਦੇ ਆਪਣੇ ਨਾਲ ਸਾਰੇ ਘੈਂਟ ਘੈਂਟ ਬੰਦੇ ਨੇ, ਸਾਰੇ ਵਧੀਆ ਨੇ।
ਭੈਣ ਘੁਮੱਕੜ ਬੰਦੇ ਨੇ।
ਹਾਂ, ਤੇ ਆ ਗਗਨ ਦਾ ਭਾਈ ਇਹਦਾ ਵੀ ਨੋਟ ਕਰ ਲਿਆ ਕਰੋ ਯਾਰ।
ਹਾਂ, Gagan cycling, Gagan cycling jarg.
Gagan Gagan cycling jarg ਕਹਿੰਦਾ ਪੈਡਲ ਮਾਰੋ ਦੁਨੀਆ ਦੇਖੋ ਸਾਈਕਲ ਤੇ ਰਾਜਸਥਾਨ, ਪਿੰਡ ਜਰਗ, ਜਰਗ ਦਾ ਮੁੰਡਾ ਰਾਜਸਥਾਨ ਦੀ ਰਾਹ।
ਹੂੰ ਯਾਰ ਵਾਹ ਵਾਹ ਵਾਹ,
ਤੇ ਆਪਣਾ ਭਾਈ ਆ ਖੜਾ ਪਿੰਡ ਖੇੜੇ ਤੋਂ ਰੇਤੇ ਦੇ ਟਿੱਬਿਆਂ ਵੱਲ।
ਪਿੰਡ ਖੇੜੇ
ਚਾਹ ਪੀਨੇ ਆ ਤੇ ਮਿਲਦੇ ਆ ਆਪਾਂ, ਬਾਕੀ ਗੱਲਬਾਤ ਅੱਗੇ ਕਰਦੇ ਆ ਜਾ ਕੇ।
ਆ ਜਾਓ ਬਾਈ, ਕੁੱਟ ਕੁੱਟੋ ਲਾ ਲਓ ਤੁਸੀਂ ਵੀ।
ਯਾਰ ਆ ਕੀੜੇ ਜਿਹੇ ਬੜੇ ਨੇ ਉਰੇ ਹਨਾ।
ਇਹ ਮੈਨੂੰ ਲੱਗਦਾ ਕਿਹੜਾ ਦਰਖਤ ਕਿਹੜਾ ਯਾਰ। ਇੱਧਰ ਹੁੰਦੀ ਆ ਕਪਾਹ ਦੀ ਖੇਤੀ, ਆਲੇ ਦੁਆਲੇ ਕਪਾਹ ਲੱਗੀ ਹੋਈ ਆ। ਤੇ ਇੱਧਰ ਦੇਖੋ ਲੱਗੀ ਆ ਨਾ ਉਹਨਾਂ ਦੀ, ਇਹਦੇ ਹੀ ਬਣਦੇ ਨੇ ਸਾਰੇ ਕੱਪੜੇ ਕੁੱਪੜੇ ਜਿਹੜਾ ਵੀ ਆਪਾਂ ਕਹਿੰਦੇ ਆ। ਬੜੀ ਜ਼ਬਰਦਸਤ ਆ ਸਾਰੇ ਕਿਤੇ ਮੈਨੂੰ ਲੱਗਦਾ ਕਪਾਹ ਦੀ ਖੇਤੀ ਹੋ ਰਹੀ ਆ ਇੱਧਰ। ਇੱਧਰ ਵੀ ਜਿਵੇਂ ਆਮ ਹੀ ਹੁੰਦੀ ਹੈ ਇਹ ਨਾ ਇੱਧਰ ਕਪਾਹ।
ਆਹ ਦੇਖੋ ਕਪਾਹ ਦੀ ਖੇਤੀ, ਬਾਈ ਕਹਿੰਦਾ ਵੱਡੇ ਪੱਧਰ ਤੇ ਕਪਾਹ ਦੀ ਖੇਤੀ ਕਰਦੇ ਹੋਏ। ਸੱਚੋ ਬਾਈ ਕਪਾਹ ਆਪਾਂ ਮੈਂ ਅੱਜ ਦੇਖੀ ਆ, ਤੇ ਆਪਣੇ ਇੱਧਰ ਤਾਂ ਹੈ ਨਹੀਂ ਸੀਗੀ ਕਪਾਹ ਦੀ ਖੇਤੀ ਹੁੰਦੀ। ਲਓ ਵੀ ਕਹਿੰਦੇ ਪੰਜਾਬ ਦੀ ਹੱਦ ਖਤਮ ਹੁੰਦੀ ਹੈ, ਇਹ ਥੋੜਾ ਜਿਹਾ ਅੱਖਰ ਆਏ ਹੋਏ ਨੇ ਮੂਹਰੇ। ਇੱਧਰ ਆਪਾਂ ਆ ਗਏ, ਆਪਾਂ ਹਰਿਆਣੇ ਚ ਐਂਟਰ ਕਰ ਜਾਣਾ, ਇਹ ਤੋਂ ਬਾਅਦ ਹੋਊਗਾ ਰਾਜਸਥਾਨ, ਤੇ ਆਪਾਂ ਜਾਵਾਂਗੇ ਹਨੂੰਮਾਨਗੜ੍ਹ। ਤੇ ਇਸ ਟਾਈਮ ਆਪਾਂ ਹੈਗੇ ਡੱਬ ਵਾਲੀ ਸਾਈਡ ਸਾਈਡ ਜੇ ਤੇ ਪਿੰਡ ਵਾਲੇ ਰੋਡ ਵੱਲ, ਤੇ ਪੰਜਾਬ ਦੀ ਹੱਦ ਖਤਮ ਹੁੰਦੀ ਹੈ ਕਹਿੰਦੇ। ਹੁਣ ਆਪਾਂ ਹਰਿਆਣੇ ਚ ਐਂਟਰ ਹੋ ਗਏ, ਤੇ ਉਹ ਭੈਣ ਹੋਣੀ ਜਾਂਦੀਆਂ ਨੇ, ਤੇ ਉਹ ਨਾ ਮਤਲਬ ਕਿ ਚਾਹ ਪਾ ਕੇ ਆਪਾਂ ਨੂੰ ਪਿਆਰ ਹੁੰਦਾ, ਕਹਿੰਦੇ ਤੁਸੀਂ ਸਾਈਕਲ ਚਲਾਉਂਦੇ ਹੋ ਥੱਕ ਗਏ ਹੋਵੋਗੇ ਉਹ।
ਕੁਝ ਵੰਡਿਆ ਤੇ ਨਾਲ ਦੀ ਨਾਲ ਆਪਾਂ ਨੂੰ ਖਾਣ ਪੀਣ ਨੂੰ ਮਿਲ ਗਿਆ।
ਤੇ ਅਸੀਂ ਕਿਹਾ ਅਸੀਂ ਹੁਣੀ ਪੀ ਕੇ ਆਏ, ਨਹੀਂ ਨਹੀਂ ਪੀ ਲਓ। ਤੇ ਚਲੋ ਸਾਨੂੰ ਪੀਣੀ ਪੈ ਗਈ ਥੋੜ੍ਹੀ ਥੋੜ੍ਹੀ, ਕਿਉਂਕਿ ਅਗਲੇ ਨੇ ਬੜੇ ਮਾਣ ਤੇ ਸਤਿਕਾਰ ਨਾਲ ਪੁੱਛਿਆ। ਆਹ ਖੜੇ ਆਪਣੇ ਸਾਈਕਲ ਤੇ ਉਹ ਖੜਾ ਆਪਣਾ ਗੈਰੀ ਬਾਈ। ਬਾਈ ਆਪਾਂ ਹਰਿਆਣਾ ਚ ਐਂਟਰ ਕਰ ਸੀ, ਆਪਾਂ ਜਾ ਰਹੇ ਹਾਂ ਪਿੰਡ ਮਸੀਤਾ, ਤੇ ਇੱਥੇ ਇਤਿਹਾਸਕ ਗੁਰਦੁਆਰਾ, ਪਰ ਦਰਸ਼ਨ ਕਰਾਂਗੇ। ਰਸਤਾ ਯਾਰ ਬੜਾ ਮਤਲਬ ਖੂਬਸੂਰਤ ਆ, ਸੁੰਨਾ ਪਿਆ, ਕੋਈ ਹੈ ਨਹੀਂ ਸੀ ਇੰਨਾ, ਬੜਾ ਘੈਂਟ ਲੱਗਿਆ ਰੋਡ। ਲਓ ਵੀ ਦੇਖੋ ਭੇਡਾਂ ਕਿੰਨਾ ਖੂਬਸੂਰਤ। ਕਹਿੰਦੇ ਕਿੱਥੇ ਆ ਗਏ। ਮਸੀਤਾ ਆਪਾਂ ਨੂੰ ਰਹਿ ਗਿਆ ਔਰ ਕੇਵਲ ਇੱਕ ਕਿਲੋਮੀਟਰ ਰਹਿ ਗਿਆ। ਤੇ ਬੜੀ ਘੈਂਟ ਜਗ੍ਹਾ ਤੇ ਲੋਕੇਸ਼ਨ ਬੜੀ ਸਾਫ਼ ਸੁਥਰੀ ਤੇ ਪੂਰੀ ਦੇਖੋ ਹਰੀ ਭਰੀ ਆ, ਸੰਤਰਿਆਂ ਦਾ ਮੌਸਮੀਆਂ ਦਾ ਬਾਗ ਆ। ਤੇ ਇੱਧਰ ਸਾਹਮਣੇ ਇੱਕ ਫਾਰਮ ਵੀ ਦੇਖੋ ਬੜਾ ਜ਼ਬਰਦਸਤ ਵਧੀਆ ਬਣਾਇਆ ਹੋਇਆ ਨਾ, ਦੇਖੋ ਪੂਰਾ ਘੈਂਟ। ਹਲੇ ਆਪਾਂ ਹਰਿਆਣੇ ਦੇ ਵਿੱਚ ਫਿਰਦੇ ਹਾਂ, ਇਸ ਤੋਂ ਬਾਅਦ ਆਪਾਂ ਜਾਵਾਂਗੇ ਰਾਜਸਥਾਨ ਦੇ ਅੰਦਰ। ਪੰਜਾਬ ਦਾ ਬਾਰਡਰ ਪਾਰ ਕਰਕੇ ਹਰਿਆਣੇ ਚ ਹੋ ਗਏ ਸੀਗੇ, ਤੇ ਫਿਲਹਾਲ ਆਪਾਂ ਹੈਗੇ ਆ। ਤੇ ਦੇਖੋ ਬਾਈ ਸਾਈਕਲ ਹੀ ਆਪਣੀ, ਸਫ਼ਰ ਕਰਦੇ ਕਰਦੇ ਬੜਾ ਆਨੰਦ ਆ ਰਿਹਾ। ਆਪਾਂ ਪਹੁੰਚ ਗਏ ਮਸੀਤਾ। ਮਸੀਤਾ ਰਹਿ ਗਿਆ ਆਪਣਾ ਉਰੋਂ ਬਸ ਥੋੜੇ ਕਿਲੋਮੀਟਰ ਦੂਰ ਰਹਿ ਗਿਆ। ਤੇ ਫਿਰ ਆਪਾਂ ਉੱਥੇ ਗੁਰਦੁਆਰਾ ਪ੍ਰਸਾਦਾ ਪਾਣੀ ਛਕਾਂਗੇ, ਮੱਥਾ ਟੇਕਾਂਗੇ, ਦਰਸ਼ਨ ਕਰਾਂਗੇ। ਉਸ ਤੋਂ ਬਾਅਦ ਆਪਾਂ ਫਿਰ ਹਨੂੰਮਾਨਗੜ੍ਹ ਵਿੱਚ ਐਂਟਰ ਹੋ ਜਾਂਗੇ ਰਾਜਸਥਾਨ 'ਚ। ਤੇ ਫਿਲਹਾਲ ਆਪਾਂ ਹਰੇ ਹਰਿਆਣੇ 'ਚ ਫਿਰਦੇ ਹਾਂ, ਤੇ ਬਸ ਜੁੜੇ ਰਹੋ ਇੱਦਾਂ ਹੀ ਆਪਣੇ ਨਾਲ ਨਾ। ਮੌਸਮ ਵੀ ਔਸਮ ਆ। ਤੇ ਦੇਖੋ ਫਲ ਫਰੂਟ ਕਿੰਨੇ ਘੈਂਟ ਅੰਦਰ ਹੋਣੇ ਆ, ਆਹ ਲੱਗੇ ਹੋਏ ਨੇ। ਹੈਂ ਮੰਨਦੇ ਹੋ ਫਿਰ ਮੌਸਮੀਆਂ ਸੰਤਰੇ, ਬਾਗ ਬੜਾ ਘੈਂਟ ਆ। ਲਓ ਵੀ ਆਪਾਂ ਪਹੁੰਚ ਗਏ ਰਾੜਾ ਸਾਹਿਬ, ਸ੍ਰੀ ਮਾਨ ਸੰਤ ਕ੍ਰਿਸ਼ਨ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਦਾ ਜਨਮ ਸਥਾਨ ਭੋਰਾ ਸਾਹਿਬ, ਪਿੰਡ ਮਸੀਤਾ, ਜੋ ਕਿ ਹਰਿਆਣਾ ਦੇ ਵਿੱਚ ਪੈਂਦਾ। ਸੰਚਾਲਕ ਸ੍ਰੀ ਮਾਨ ਸੰਤ ਬਲਵੰਤ ਸਿੰਘ ਜੀ, ਲੰਗਰ ਲੰਗਰਾਂ ਵਾਲੇ ਰਾੜਾ ਸਾਹਿਬ। ਲਓ ਵੀ ਆਪਾਂ ਸਫ਼ਰ ਕਰਦੇ ਕਰਦੇ ਪਹੁੰਚ ਗਏ ਗੁਰਦੁਆਰਾ ਜਨਮ ਸਥਾਨ ਸੰਤ ਬਾਬਾ ਕਿਸ਼ਨ ਸਿੰਘ ਜੀ, ਪਿੰਡ ਮਸੀਤਾ, ਜ਼ਿਲ੍ਹਾ ਸਿਰਸਾ, ਹਰਿਆਣਾ ਦੇ ਵਿੱਚ। ਤੇ ਆਪਾਂ ਗੁਰਦੁਆਰਾ ਪਹੁੰਚ ਕੇ ਦੇਖੋ, ਇਹ ਜਨਮ ਸਥਾਨ ਆ ਸੰਤ ਬਾਬਾ ਕਿਸ਼ਨ ਸਿੰਘ ਜੀ ਦਾ। ਇੱਥੇ ਉਹਨਾਂ ਦਾ ਪੁਰਾਣਾ ਘਰ ਹੋਇਆ ਕਰਦਾ ਸੀਗਾ। ਤੇ ਆਪਾਂ ਤੁਹਾਨੂੰ ਕਰਾਉਂਦੇ ਹਾਂ ਆਪਾਂ ਦਰਸ਼ਨ। ਤੇ ਉਹ ਉੱਥੇ ਆਪਣੇ ਖੜਿਆ ਸਾਈਕਲ ਉਸ ਸਾਈਡ, ਤੇ ਆਹ ਇਹ ਗੁਰਦੁਆਰਾ ਸਾਹਿਬ।
ਆਪਾਂ ਹੁਣ ਭੋਰਾ ਸਾਹਿਬ ਆਏ ਸੀਗੇ। ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਜੀ ਦਾ ਪੁਰਾਤਨ ਘਰ ਆ ਇਹ, ਤੁਸੀਂ ਦੇਖ ਸਕਦੇ ਹੋ।
ਇੱਥੇ ਅੱਗੇ ਆਪਾਂ ਆਏ ਹਾਂ ਬਾਬਾ ਤੇਜਾ ਸਿੰਘ ਜੀ ਰਾੜਾ ਸਾਹਿਬ ਭੋਰਾ ਸਾਹਿਬ ਵਾਲੇ, ਤੇ ਇਹ ਲੰਗਰਾਂ ਵਾਲੇ ਬਾਬਾ ਜੀ ਸੀਗੇ ਰਾੜਾ ਸਾਹਿਬ, ਸ਼੍ਰੀਮਾਨ ਬਾਬਾ ਬਲਵੰਤ ਸਿੰਘ ਜੀ।
ਸ਼੍ਰੀਮਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਸਾਹਿਬ।
ਲੱਗੇ ਹੋਏ ਨੇ ਬੋਰਡ। ਬਹੁਤ ਪੁਰਾਣਾ।
ਸ੍ਰੀ ਹਜ਼ੂਰ ਇੱਕ ਸੌ ਗਿਆਰਾਂ ਪਰਮ ਸੰਤ ਅਤਰ ਸਿੰਘ ਜੀ ਮਹਾਰਾਜ ਰੇੜੂ ਸਾਹਿਬ ਵਾਲੇ। ਲਓ ਵੀ ਆਪਾਂ ਹੈਗੇ ਇਸ ਟਾਈਮ ਭਾਰਤਮਾਲਾ ਰੋਡ ਤੇ, ਤੇ ਬਹੁਤ ਵੱਡਾ ਹਾਈਵੇ ਆ ਜਿਹੜਾ ਤੁਸੀਂ ਹਾਈਵੇ ਦੇਖ ਰਹੇ ਹੋ ਮੇਰੇ ਪਿੱਛੇ। ਇੱਥੇ ਸਿਰਫ ਗੱਡੀਆਂ, ਟਰੱਕ ਵੱਡੀ ਚੱਲਦੇ ਨੇ, ਸਾਈਕਲ ਮੋਟਰਸਾਈਕਲ ਅਲਾਊ ਨਹੀਂ ਹੈਗਾ। ਸਪੀਡ ਬਹੁਤ ਜ਼ਿਆਦਾ ਹੁੰਦੀ ਹੈ ਇੱਥੇ ਇਹਨਾਂ ਦੀ, ਆਨਲਾਈਨ ਚਲਾਨ ਹੁੰਦੇ ਆ। ਆਪਣੇ ਹਲੇ ਪੰਜਾਬ 'ਚ ਬਣ ਰਿਹਾ, ਸਿੱਧਾ ਗੁਜਰਾਤ ਨੂੰ ਜਾ ਰਿਹਾ ਤੇ ਆਪਣੇ ਅੰਮ੍ਰਿਤਸਰ ਤੋਂ ਸਿੱਧਾ ਗੁਜਰਾਤ ਨੂੰ ਜਾਊਗਾ। ਮਤਲਬ ਆਪਣੇ ਪੰਜਾਬ 'ਚ ਚੱਲ ਰਿਹਾ, ਰੌਲਾ ਨਹੀਂ ਪੈ ਰਿਹਾ ਜ਼ਮੀਨਾਂ ਦਾ ਨਾ, ਤੇ ਉਹਦੇ ਕਰਕੇ ਹਲੇ ਆਪਣੇ ਬਣਿਆ ਨਹੀਂ। ਬੜਾ ਖਾਸ ਚੱਲਦਾ, ਜ਼ਬਰਦਸਤ ਰੋਡ ਆ ਪੂਰਾ ਇਹ। ਉਹ ਆਪਣਾ ਜਾ ਰਿਹਾ ਸਾਹਮਣੇ ਗੈਰੀ ਬਾਈ, ਤੇ ਆਹ ਹੈਗਾ ਆਪਣਾ ਸਾਈਕਲ। ਸੁਣਾਈ ਦੇਖੋ ਤੁਸੀਂ, ਸੀ ਐਨ ਜੀ ਪੰਪ ਹੈ ਤਾਂ ਸ਼ੁੱਧ ਤੇਲ ਪੂਰਾ ਦਾਮ। ਹੂੰ। ਸਿਰਾ ਗੱਲਬਾਤ, ਰੋਡ ਪੂਰੇ ਜ਼ਬਰਦਸਤ। ਲਓ ਵੀ ਆਪਾਂ ਰਾਜਸਥਾਨ ਚ ਐਂਟਰ ਕਰ ਚੁੱਕੇ, ਹਨੂਮਾਨਗੜ੍ਹ ਰਹਿ ਗਿਆ ਛੱਬੀ ਕਿਲੋਮੀਟਰ। ਕਹਿੰਦੇ welcome to you, welcome you to Rajasthan, most welcome. ਪਹਿਲਾਂ ਆਪਾਂ ਪੰਜਾਬ ਦਾ ਬਾਰਡਰ ਕ੍ਰਾਸ ਕਰਿਆ, ਉਸ ਤੋਂ ਬਾਅਦ ਹੁਣ ਆਪਾਂ ਹਰਿਆਣਾ ਦਾ ਵੀ ਕਰਤਾ, ਹੁਣ ਆਪਾਂ ਰਾਜਸਥਾਨ ਚ ਐਂਟਰ ਹੋ ਗਏ। ਤੇ ਕਰਾਉਣਾ ਤੁਹਾਨੂੰ ਹੁਣ ਟਿੱਬੇ ਦਿਖਾਉਣੇ, ਟਿੱਬੇ ਹਲੇ ਤਾਂ ਚਲੋ ਆਏ ਨਹੀਂ, ਜਦੋਂ ਆਏ ਤਾਂ ਦਿਖਾਵਾਂਗੇ। ਲਓ ਵੀ ਆਪਾਂ ਗੁਰਦੁਆਰਾ ਸਾਹਿਬ ਰੁਕੇ ਸੀ ਤੇ ਆ ਬਣ ਗਿਆ ਆਪਣਾ ਪੈਣ ਦਾ ਇੰਤਜ਼ਾਮ ਸਾਰਾ ਕੁਛ ਨਾ, ਬੈੱਡ ਬੁੱਡ ਮੁੰਜੇ ਰੈਡੀ ਕਰ ਲਏ, ਦਿਖਾਉਣਾ ਤੁਹਾਨੂੰ। ਹਾਲ ਇੱਕ ਤੇ ਮੰਜੇ ਤੇ ਆਪਾਂ ਸਮਾਨ ਰੱਖ ਲਿਆ, ਇੱਥੇ ਆਪਾਂ ਦੋਨੇ ਬਵਾਂਗੇ ਬਾਈ ਤੇ ਇੱਕ ਇੱਕ ਮੰਜਾ ਅਲੱਗ ਕਰ ਲਿਆ। ਬਾਈ ਦੀ ਸਾਈਕਲ ਖੜੀ ਆ, ਖੜੀ ਆਪਣੀ, ਤੇ ਉਹ ਬਾਈ ਹਲੇ ਮੈਸੇਜ ਤੇ thank you ਕਰ ਰਹੇ ਆ।